ਕੂੜ ਫਿਰੈ ਪਰਧਾਨ ਵੇ ਲਾਲੋ।
ਸਿੱਖ ਸਮਾਜ ਦੇ ਉੱਤੇ ਜੋ ਗੁਰੂ ਨਾਨਕ ਤੋਂ ਪਹਿਲਾਂ ਤਾਂ ਸਾਰਾ ਕੋਈ ਸਿੱਖ ਹੈ ਨਹੀਂ ਸੀ, ਤਾਂ ਉਸ ਪਹਿਲੇ ਸਮਾਜ ਦੇ ਉੱਤੇ ਜਾਤ ਪਾਤ ਦਾ ਬੜਾ ਅਸਰ ਸੀ। ਲੇਕਿਨ ਉਸ ਸਮੇਂ ਦੇ ਵਿੱਚ ਵੀ ਇਸ ਪੰਜਾਬ ਦੇ ਵਿੱਚ ਜਾਤ ਪਾਤ ਨੂੰ ਨਹੀਂ ਸੀ ਮੰਨਿਆ ਜਾਂਦਾ। ਇੱਥੇ ਇਸ ਦਾ ਪ੍ਰਭਾਵ ਬਹੁਤ ਘੱਟ ਸੀ। ਕਈ ਵਾਰੀ ਆਪਾਂ ਸੋਚਦੇ ਹਾਂ ਕਿ ਗੁਰੂ ਸਾਹਿਬਾਨ ਜੇ ਯੂਰਪ ਦੇ ਵਿੱਚ ਪੈਦਾ ਹੋਏ ਹੁੰਦੇ ਤੇ ਸਾਰੇ ਸੰਸਾਰ ਦੇ ਉੱਤੇ ਡੰਕਾ ਉਹਨਾਂ ਦਾ ਵੱਜਦਾ। ਤੇ ਲੇਕਿਨ ਪਤਾ ਨਹੀਂ ਗੁਰੂ ਨੂੰ ਕੀ ਮਨਜ਼ੂਰ ਸੀ। ਇੱਥੇ ਵੀ ਜਿਹੜਾ ਮਾਹੌਲ ਸੀ, ਉਹਨਾਂ ਵਾਸਤੇ ਮਾਕੂਲ ਸੀ, ਕਿਉਂਕਿ ਪੰਜਾਬ ਦੇ ਵਿੱਚ ਵੇਦਾਂ ਦੇ ਵਿੱਚ ਵੀ ਲਿਖਿਆ ਹੋਇਆ ਕਿ ਜਿਹੜਾ ਹਸਤਨਾਪੁਰ ਹੈ ਜਾਂ ਸਥੂਨਾ, ਪੁਰਾਣਾ ਨਾਂ ਇਸ ਦਾ ਸਥੂਨਾ ਹੈ, ਸਤੂਨੇ ਤੋਂ ਪਰੇ ਦਾ ਇਲਾਕਾ ਹੈ, ਯਾਨੀ ਗੰਗਾ ਯਮੁਨਾ ਵਾਲੇ ਸੋ ਦੇਖ ਰਹੇ ਆ ਉਧਰਲੇ ਪਾਸਿਓਂ, ਕਹਿੰਦੇ ਹਸਤਨਾਪੁਰ ਤੋਂ ਅਗਾਂਹ ਦਾ ਜਿਹੜਾ ਇਲਾਕਾ ਹੈ, ਉਹ ਚੋਰਾਂ ਦਾ ਇਲਾਕਾ ਹੈ, ਵਾਹਿਕਾਂ ਦਾ ਇਲਾਕਾ ਹੈ, ਉਹ ਅਧਰਮੀਆਂ ਦਾ ਇਲਾਕਾ ਹੈ, ਉੱਥੇ ਕੋਈ ਨਾ ਜਾਵੇ, ਕਿਉਂਕਿ ਉਹ ਇੰਪਲੀਕੇਸ਼ਨ ਇਹ ਸੀ ਵੀ ਜਾਤ ਪਾਤ ਨੂੰ ਨਹੀਂ ਮੰਨਦੇ। ਇਹ ਲੋਕ ਜਾਤ ਪਾਤ ਨੂੰ ਪ੍ਰਵਾਨ ਨਹੀਂ ਸੀ ਕਰਦੇ। ਇੱਥੇ ਜਾਂ ਤਾਂ ਨਸਲ ਭਿੰਨ ਸੀ ਜਾਂ ਉਹ ਇਹਨਾਂ ਦਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਕੋਈ ਸਿਸਟਮ ਬਣਿਆ ਹੋਇਆ ਸੀ। ਮੁਗਲਾਂ ਦੇ ਸਮੇਂ ਦੇ ਵਿੱਚ ਵੀ ਇਹ ਲੋਕ ਇੱਥੇ ਰਿਪਬਲਿਕ, ਮਹਾਤਮਾ ਬੁੱਧ ਦੇ ਸਮੇਂ ਦੇ ਉੱਤੇ ਰਿਪਬਲਿਕ ਸਨ। ਇੱਥੇ ਆਪਣੇ ਨਾਲ ਹੀ ਸੰਘੋਲ ਹੈ, ਸੰਘੋਲ ਦੇ ਵਿੱਚ ਇੱਕ ਬਹੁਤ ਵੱਡੀ ਰਿਪਬਲਿਕ ਹੁੰਦੀ ਸੀ, ਜਨ ਰਾਜ, ਜਿੱਥੇ ਲੋਕਾਂ ਦਾ ਰਾਜ ਹੁੰਦਾ ਸੀ। ਸੋ ਇਹਨਾਂ ਦਾ ਸਾਰਾ ਸਿਸਟਮ ਹੀ ਲੋਕਾਂ ਨਾਲੋਂ ਫਰਕ ਸੀ। ਤਾਂ ਇੱਥੇ ਗੁਰੂ ਸਾਹਿਬ ਵਾਸਤੇ ਕੋਈ ਬਹੁਤੀ ਡਿਫਿਕਲਟੀ ਨਹੀਂ ਆਈ ਹੋਣੀ। ਆਈ ਤਾਂ ਹੋਣੀ ਹੈ, ਕਿਉਂਕਿ ਉਹ ਦੂਸਰੇ ਪਾਸੇ ਦੇ ਲੋਕ ਦਬਾਅ ਪਾਉਂਦੇ ਹੋਣਗੇ, ਲੇਕਿਨ ਗੁਰੂ ਸਾਹਿਬ ਨੇ ਆ ਕੇ ਸਾਰਾ ਜਾਤ ਪਾਤ ਇੱਥੇ ਖਤਮ ਕੀਤਾ। ਖਤਮ ਕਿਸ ਤਰ੍ਹਾਂ ਕੀਤਾ? ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਆਧਾਰ ਬਣਾਇਆ ਇਸ ਦਾ। ਜਿਸ ਤਰ੍ਹਾਂ ਇਹਨਾਂ ਨੇ ਆਧਾਰ ਬਣਾਇਆ ਸੀ ਜਾਤ ਪਾਤ ਦਾ, ਇਸ ਤਰ੍ਹਾਂ ਗੁਰੂ ਸਾਹਿਬਾਨ ਨੇ, ਗੁਰੂ ਨਾਨਕ ਨੇ ਆਧਾਰ ਬਣਾਇਆ ਕਿ ਜਾਤ ਪਾਤ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ। ਉਹਨਾਂ ਨੇ ਕਿਹਾ ਕਿ ਪ੍ਰਮਾਤਮਾ ਇੱਕ ਹੈ ਔਰ ਸਾਰੇ ਉਸ ਪ੍ਰਮਾਤਮਾ ਦੇ ਧੀਆਂ ਪੁੱਤਰ ਹਨ, ਸਭ ਨੂੰ ਉਹ ਬਰਾਬਰ ਪਿਆਰ ਕਰਦਾ ਹੈ। ਉਸ ਦੇ ਵਿੱਚ ਕੋਈ ਜ਼ਿਕਰ ਨਹੀਂ ਸੀ ਵੀ ਕੋਈ ਨੀਵਾਂ ਹੈ, ਕੋਈ ਉੱਚਾ ਹੈ, ਨਾ ਕੋਈ ਐ ਜੀ, ਨਾ ਕੋਈ ਉੱਤਮ ਨੀਚ, ਨਾ ਮੱਧਮ, ਕੁਛ ਇਸ ਤਰ੍ਹਾਂ ਦਾ ਨਹੀਂ ਹੁੰਦਾ, ਗੁਰੂ ਸਾਹਿਬ ਫਰਮਾਉਂਦੇ ਨੇ। ਔਰ ਆਪਣੇ ਆਪ ਉਹ ਕਹਿੰਦੇ ਨੇ ਕਿ ਜਿਹੜੀ ਨੀਵੀਆਂ ਤੋਂ ਨੀਵੀਂ ਜਾਤ ਹੈ, ਉਹਦੇ ਨਾਲ ਮੈਂ ਸੰਬੰਧਿਤ ਹਾਂ, ਮੈਂ ਤਾਂ ਉਹਨਾਂ ਦੇ ਨਾਲ ਰਹਿਣਾ ਚਾਹੁੰਦਾ। ਤਾਂ ਉਹ ਜਿਹੜਾ ਜਾਤ ਪਾਤ ਦਾ ਸਿਸਟਮ ਸੀ, ਉਹ ਪਰਮਾਤਮਾ ਦੀ ਸੈਂਕਸ਼ਨ ਤੋਂ ਚੱਲਦਾ ਸੀ ਵੀ ਪਰਮਾਤਮਾ ਨੇ ਜੀ ਇਸ ਨੂੰ ਪ੍ਰਚਲਿਤ ਕੀਤਾ। ਗੁਰੂ ਸਾਹਿਬ ਨੇ ਕਿਹਾ ਕਿ ਪਰਮਾਤਮਾ ਇਸ ਤਰ੍ਹਾਂ ਦਾ ਕੁਛ ਨਹੀਂ ਕਰਦਾ, ਉਹ ਸਾਰਿਆਂ ਨੂੰ ਪਿਆਰ ਕਰਨ ਵਾਲਾ ਹੈ ਔਰ ਉਸ ਦੇ ਸਾਹਮਣੇ ਆਗੇ ਜਾਤ ਨਾ ਹੈ, ਆਗੇ ਜਾਤ ਨ ਪੁੱਛੋ ਜਾਤੀ, ਆਗੇ ਜਾਤ ਨਾ ਹੈ। ਅੱਗੇ ਜਾਤਾਂ ਨਹੀਂ ਹੁੰਦੀਆਂ। ਜਦੋਂ ਅੱਗੇ ਜਾਈਦਾ ਪਰਮਾਤਮਾ ਦੇ ਸਾਹਮਣੇ, ਤੁਸੀਂ ਖੜ੍ਹਦੇ ਹੋ ਇੱਕ ਧਾਰਮਿਕ ਲਿਬਾਸ ਪਾ ਕੇ ਜਾਂ ਧਾਰਮਿਕ ਰੂਪ ਦੇ ਵਿੱਚ, ਹਸਤੀ ਦੇ ਵਿੱਚ ਤੁਸੀਂ ਖੜ੍ਹੇ ਹੁੰਦੇ ਹੋ ਪਰਮਾਤਮਾ ਦੇ ਸਾਹਮਣੇ, ਉੱਥੇ ਕੋਈ ਜਾਤ ਪਾਤ ਨਹੀਂ, ਉਹ ਕਿਸੇ ਜਾਤ ਪਾਤ ਨੂੰ ਰੈਕਗਨਾਈਜ਼ ਨਹੀਂ ਕਰਦਾ। ਤਾਂ ਉਹਨਾਂ ਨੇ ਜਿਹੜਾ ਆਧਾਰ ਸੀ ਵੇਦਾਂ ਦਾ ਕਿ ਜੀ ਇਹ ਜਾਤ ਪਾਤ ਪਰਮਾਤਮਾ ਦੀ ਪ੍ਰਚਲਿਤ ਕੀਤੀ ਹੋਈ ਹੈ, ਉਹ ਇੱਕੇ ਹੀ ਤਿਨਕੇ ਨਾਲ ਮਿਟਾਤਾ। ਹੁਣ ਇਸ ਤੋਂ ਅਗਾਂਹ ਕੋਈ ਕਹਿ ਨਹੀਂ ਸਕਦਾ ਕਿ ਜੀ ਸਿੱਖਾਂ ਦੇ ਵਿੱਚ ਵੀ ਜਾਤ ਪਾਤ ਹੈ। ਜੇ ਕੋਈ ਕਹਿੰਦਾ ਸੀਗਾ ਤਾਂ ਮਹੰਤਾਂ ਨੇ ਸ਼ੁਰੂ ਕੀਤਾ। ਜਦੋਂ ਮਹੰਤਾਂ ਨੇ ਕਬਜ਼ਾ ਕੀਤਾ ਰਣਜੀਤ ਸਿੰਘ ਦੇ ਸਮੇਂ ਤੋਂ ਪਹਿਲਾਂ ਤੇ ਰਣਜੀਤ ਸਿੰਘ ਤੋਂ ਬਾਅਦ, ਖਾਸ ਤੌਰ ਦੇ ਉੱਤੇ ਰਣਜੀਤ ਸਿੰਘ ਦੇ ਸਮੇਂ ਤਾਂ ਉਹ ਕਰ ਨਹੀਂ ਸੀ ਸਕਦੇ, ਕਿਉਂਕਿ ਸਾਰੇ ਸਿੱਖ ਉਹ ਸਨ ਜਿਨ੍ਹਾਂ ਨੇ ਕਈਆਂ ਨੇ ਗੁਰੂਆਂ ਦੇ ਦਰਸ਼ਨ ਵੀ ਕੀਤੇ ਹੋਏ ਸੀ, ਆਪਣੇ ਫਲਸਫੇ ਦੇ ਨੇੜੇ ਸਨ, ਉਹਨਾਂ ਨੂੰ ਸੋਝੀ ਸੀ ਸਾਰੇ ਧਰਮ ਕਰਮ ਦੀ, ਤੇ ਉਹ ਮੰਨਦੇ ਨਹੀਂ ਸੀ ਵੀ ਇਹ ਜਾਤ ਪਾਤ ਹੁੰਦਾ। ਉਹਨਾਂ ਦੇ ਵਿੱਚ ਹੀ ਸਾਰੇ ਹਰ ਕਿਸਮ ਦੇ ਲੋਕ ਸਨ, ਜਿਹੜੇ ਸਰਦਾਰ ਸਨ, ਰਾਜ ਕਰ ਰਹੇ ਸਨ, ਉਹਨਾਂ ਦੇ ਵਿੱਚ ਕਲਾਲ ਵੀ ਸਨ, ਆਹਲੂਵਾਲੀਏ ਸਨ, ਖੱਤਰੀ ਸਨ, ਬ੍ਰਾਹਮਣ, ਕੋਈ ਹਰ ਕਿਸਮ ਦੇ ਲੋਕ ਉਹਨਾਂ ਦੇ ਵਿੱਚ ਸੀਗੇ, ਤੇ ਉਹ ਇਸ ਨੂੰ ਪ੍ਰਵਾਨ ਕਰਨ ਨੂੰ ਤਿਆਰ ਨਹੀਂ ਸੀ। ਲੇਕਿਨ ਜਦੋਂ ਇਹਨਾਂ ਦਾ ਰਾਜ ਖਤਮ ਹੋ ਗਿਆ ਰਣਜੀਤ ਸਿੰਘ ਦਾ, ਜਾਂ ਖਾਲਸੇ ਦਾ ਰਾਜ ਖਤਮ ਹੋ ਗਿਆ, ਤਾਂ ਖਾਲਸਾ ਰਾਜ ਤੋਂ ਬਾਅਦ ਇਹਨਾਂ ਨੂੰ ਅੰਗਰੇਜ਼ਾਂ ਨੇ ਸੋਚਿਆ ਕਿ ਜਿਸ ਤਰ੍ਹਾਂ ਨਾਲ ਹਿੰਦੁਸਤਾਨ ਨੂੰ ਅਸੀਂ ਕੌਂਕਰ ਕੀਤਾ, ਉੱਥੇ ਕਦੇ ਕਿਸੇ ਨੇ ਰੈਜ਼ਿਸਟ ਹੀ ਨਹੀਂ ਕੀਤਾ। ਵੈਸੇ ਉਹਨਾਂ ਦੀ ਗੱਲ ਠੀਕ ਸੀ। ਆਦਿ ਕਾਲ ਤੋਂ ਤੁਸੀਂ ਦੇਖੋ, ਇੱਥੇ ਹੂਣ ਆਏ, ਕੁਸ਼ਾਨ ਆਏ, ਮੁਗਲ ਆਏ, ਮੰਗੋਲ ਆਏ, ਪੋਰਚੁਗੀਜ਼ ਆਏ, ਅੰਗਰੇਜ਼ ਆਏ, ਹਜ਼ਾਰਾਂ ਕਿਸਮ ਦੇ ਲੋਕ ਆਏ, ਮੰਗੋਲ ਆਏ, ਕੋਈ ਇੱਥੋਂ ਹਾਰਿਆ ਨਹੀਂ ਕਿਸੇ ਕੋਲੋਂ, ਕਿਸੇ ਨੂੰ ਹਰਾਉਣ ਦੀ ਲੋੜ ਨਹੀਂ ਸਮਝੀ ਕਿਸੇ ਨੇ, ਸਾਰਿਆਂ ਦੇ ਸਾਹਮਣੇ ਸਭ ਨੇ ਗੋਡੇ ਟੇਕ ਤੇ। ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਧਰਮ ਹੈ ਇਹ ਬਹੁਤ ਬਿਹਤਰ ਹੈ, ਇਸ ਨੂੰ ਸਿੱਖਾਂ ਦੇ ਉੱਤੇ ਲਾਗੂ ਕਰ ਦੇਣਾ ਚਾਹੀਦਾ ਤਾਂ ਕਿ ਸਾਨੂੰ ਬਗਾਵਤ ਦੀ ਅਗਾਂਹ ਤੋਂ ਕੋਈ ਜਿਹੜਾ ਖਤਰਾ ਸਾਰਾ ਮਿਟ ਜਾਏ। ਤਾਂ ਉਹਨਾਂ ਨੇ ਮਹੰਤਾਂ ਨੂੰ ਕਾਬਜ਼ ਕਰਤਾ, ਮਹੰਤਾਂ ਨੂੰ ਅਧਿਕਾਰ ਦਿੱਤੇ ਪੂਰੇ। ਮਹੰਤਾਂ ਨੇ ਜਿਹੜਾ ਸੀਗਾ ਮੂਰਤੀਆਂ ਗੁਰੂ ਇੱਥੇ ਵੀ ਇਹ ਹਿੰਦੂ ਤੇ ਸਿੱਖ ਦੇ ਵਿੱਚ ਕੋਈ ਫਰਕ ਨਹੀਂ, ਉਹਨਾਂ ਨੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦਰਬਾਰ ਸਾਹਿਬ ਵੀ ਲਾਤੀਆਂ, ਤੇ ਉੱਥੇ ਵੀ ਉਹਨਾਂ ਨੇ ਜਾਤ ਪਾਤ ਦੇ ਵਿਤਕਰੇ ਕਰਨ ਲੱਗ ਪਏ। ਹੁਣ ਜਾਤ ਪਾਤ ਦੇ ਵਿਤਕਰੇ ਵਾਸਤੇ ਜਿਸ ਵੇਲੇ ਸਿੱਖਾਂ ਨੂੰ ਕੋਈ 60-70 ਸਾਲ ਹੋ ਗਏ ਗੁਲਾਮ ਹੋਇਆਂ, ਤਾਂ ਉਹਨਾਂ ਨੂੰ ਆਪਣੀ ਸੋਝੀ ਆਉਣੀ ਸ਼ੁਰੂ ਹੋਈ ਵੀ ਅਸੀਂ ਕਿਸ ਤਰੀਕੇ ਨਾਲ ਇਸ ਦੇ ਵਿੱਚੋਂ ਨਿਕਲ ਸਕਦੇ ਹਾਂ। ਤਾਂ ਉਹਨਾਂ ਨੇ ਇਸ ਨੂੰ ਚੈਲੰਜ ਕਰਨਾ ਸ਼ੁਰੂ ਕੀਤਾ। ਸੋ ਜਾਤ ਪਾਤ ਨੂੰ ਚੈਲੰਜ ਕਿਸ ਤਰ੍ਹਾਂ ਕੀਤਾ ਜਾ ਸਕਦਾ ਸੀ? ਜੇ ਹਿੰਦੂ ਧਰਮ ਦੇ ਵਿੱਚ ਰਹਿ ਕੇ ਕੋਈ ਜਾਤ ਪਾਤ ਨੂੰ ਚੈਲੰਜ ਕਰਦਾ ਹੈ ਤਾਂ ਕੀ ਕਹਿ ਕੇ ਕਰੇਗਾ? ਕਿਉਂਕਿ ਜੇ ਉਹ ਹਿੰਦੂ ਹੈ ਤੇ ਮੰਨਦਾ ਹੈ ਉਹ ਸਾਰੇ ਸ਼ਾਸਤਰਾਂ ਨੂੰ, ਵੇਦਾਂ ਨੂੰ, ਤਾਂ ਚੈਲੰਜ ਨਹੀਂ ਕਰ ਸਕਦਾ, ਕਿਉਂਕਿ ਉੱਥੇ ਜਾਤ ਪਾਤ ਸਾਰਾ ਲਿਖਿਆ ਹੋਇਆ ਹੈ। ਗਾਂਧੀ ਦੀ ਵੀ ਇਹੀ ਵਿਡੰਬਨਾ ਸੀ, ਉਹ ਵੀ ਪੂਰਾ ਕਿਸੇ ਪਾਸੇ ਜਾ ਨਹੀਂ ਸਕਿਆ ਤੇ ਛੂਤ ਛਾਤ ਦੇ ਬਰਖਲਾਫ ਪ੍ਰਚਾਰ ਕਰਦਾ ਰਿਹਾ, ਲੇਕਿਨ ਜਾਤ ਪਾਤ ਨੂੰ ਚੈਲੰਜ ਨਹੀਂ ਕਰ ਸਕਿਆ। ਹੁਣ ਜਿਸ ਵੇਲੇ ਸਿੱਖਾਂ ਨੂੰ ਹੋਸ਼ ਆਈ ਕਿ ਇਹ ਸਾਨੂੰ ਇੰਨਾ ਪਾੜ ਕੇ ਰੱਖ ਰਹੇ ਨੇ ਔਰ ਸਾਡੇ ਵਿੱਚ ਜਿਹੜੇ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਸ਼ੂਦਰ ਹਨਗੇ, ਉਹਨਾਂ ਨੂੰ ਦਰਬਾਰ ਸਾਹਿਬ ਉਹਨਾਂ ਦਾ ਪ੍ਰਸ਼ਾਦ ਨਹੀਂ ਲੈਂਦੇ, ਉਹਨਾਂ ਨੂੰ ਉੱਥੇ ਧਰਮ ਕਰਮ ਦੇ ਵਿੱਚ ਪਾਰਟ ਨਹੀਂ ਲੈਣ ਦਿੰਦੇ, ਉਹਨਾਂ ਨੂੰ ਇਸ਼ਨਾਨ ਕਰਨ ਦੇ ਉੱਤੇ ਪਾਬੰਦੀਆਂ ਨੇ ਸਰੋਵਰ ਦੇ ਵਿੱਚ, ਤੇ ਸਾਰਾ ਕੁਛ। ਉਹਨਾਂ ਨੇ ਖਾਲਸਾ ਕਾਲਜ ਦੇ ਪ੍ਰੋਫੈਸਰਾਂ ਨੇ ਇੱਕ ਦਿਨ ਕਨਵੈਨਸ਼ਨ ਕਰ ਲਈ ਔਰ ਕਿਹਾ ਵੀ ਅਸੀਂ ਚੈਲੰਜ ਕਰਦੇ ਹਾਂ, ਇਹ ਨਹੀਂ ਹੋ ਸਕਦਾ, ਸਾਨੂੰ ਅਧਿਕਾਰ ਹੈ, ਅਸੀਂ ਜਿੱਥੇ ਮਰਜ਼ੀ ਜਾ ਕੇ ਪ੍ਰਸ਼ਾਦ ਗੁਰੂ ਦੇ ਭੇਟਾ ਕਰਨਾ ਹੈ, ਅਸੀਂ ਜਾ ਕੇ ਕਰਾਂਗੇ। ਤਾਂ ਪਾਲਾ ਸਿੰਘ ਨਾਂ ਦਾ ਇੱਕ ਆਦਮੀ ਸੀ, ਜਿਸ ਦਾ ਲੜਕਾ ਸੀ ਗੁਰਬਖਸ਼ ਸਿੰਘ ਰਾਹੀ। ਗੁਰਬਖਸ਼ ਸਿੰਘ ਰਾਹੀ ਹੁਣੀ ਪਿੱਛੇ ਥੋੜ੍ਹੀ ਦੇਰ ਹੋਈ ਹੈ ਉਹਨਾਂ ਦੀ ਡੈਥ ਹੋਈ ਹੈ ਤੇ 102 ਸਾਲਾਂ ਦੇ ਹੋ ਕੇ ਉਹ ਗਏ ਨੇ। ਮੈਨੂੰ 100 ਸਾਲ ਦੀ ਉਮਰ ਤੱਕ ਮਿਲਦੇ ਰਹੇ ਨੇ। ਉਹਨਾਂ ਦੇ ਪਿਤਾ ਜੀ ਸਨ ਪਾਲਾ ਸਿੰਘ, ਜਿਨ੍ਹਾਂ ਦੇ ਸਿਰ ਦੇ ਉੱਤੇ ਉਹਨਾਂ ਨੇ ਦੇਗ ਰੱਖੀ, ਕੜਾਹ ਪ੍ਰਸ਼ਾਦ ਤਿਆਰ ਕੀਤਾ, ਜਲਿਆਂਵਾਲੇ ਬਾਗ ਦੇ ਵਿੱਚ ਬੈਠ ਕੇ ਕੜਾਹ ਪ੍ਰਸ਼ਾਦ ਤਿਆਰ ਕਰਕੇ ਤੇ ਉਸ ਨੂੰ ਸਾਰੇ ਖਾਲਸਾ ਕਾਲਜ ਦੇ ਪ੍ਰੋਫੈਸਰ ਤੇ ਹੋਰ ਸਿੱਖ ਲੈ ਕੇ ਗਏ ਕਿ ਅਸੀਂ ਜਾ ਕੇ ਦੇਖਦੇ ਹਾਂ ਕਿ ਪੁਜਾਰੀ ਕਿਸ ਤਰ੍ਹਾਂ ਕਹਿੰਦੇ ਨੇ ਕਿ ਇਹਨੇ ਸਾਡਾ ਪ੍ਰਸ਼ਾਦ ਲਿਆ ਨਹੀਂ ਜਾ ਸਕਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪ੍ਰੋਵੀਜ਼ਨ ਨਹੀਂ ਕਿ ਕੋਈ ਸ਼ੂਦਰਾਂ ਦਾ ਜਾਂ ਜਿਹਨੂੰ ਸ਼ੂਦਰ ਕਹਿੰਦੇ ਨੇ, ਕੋਈ ਬੰਦਾ ਸ਼ੂਦਰ ਹੁੰਦਾ ਹੈ ਜਾਂ ਜਿਹਨੂੰ ਇਹ ਸ਼ੂਦਰ ਕਹਿੰਦੇ ਨੇ, ਉਹਨਾਂ ਦਾ ਪ੍ਰਸ਼ਾਦ ਲਿਆ ਨਹੀਂ ਜਾ ਸਕਦਾ। ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ। ਸੋ ਅਥਾਰਟੀ, ਗੁਰੂ ਦੀ ਅਥਾਰਟੀ ਤੋਂ, ਗ੍ਰੰਥ ਦੀ ਅਥਾਰਟੀ ਤੋਂ, ਧਰਮ ਦੀ ਅਥਾਰਟੀ ਤੋਂ ਉਹਨਾਂ ਨੇ ਚੈਲੰਜ ਕੀਤਾ ਇਸ ਨੂੰ। ਤਾਂ ਜਾ ਕੇ ਉਹ ਜਿਸ ਵੇਲੇ ਪ੍ਰਸ਼ਾਦ ਲੈ ਕੇ ਚਲੇ ਗਏ, ਪੁਜਾਰੀਆਂ ਨੇ ਰੌਲਾ ਪਾ ਲਿਆ ਕਿ ਜੀ ਨਹੀਂ ਲੈ ਸਕਦੇ। ਉਹਨਾਂ ਨੇ ਅਖੀਰ ਦੇ ਉੱਤੇ ਗੱਲ ਇੱਥੇ ਆ ਗਈ ਕਿ ਜੀ ਗੁਰੂ ਸਾਹਿਬ ਤਾਂ ਕਹਿੰਦੇ ਆ ਵੀ ਕੋਈ ਜਾਤ ਪਾਤ ਨਹੀਂ ਹੁੰਦਾ। ਤਾਂ ਕਿਸੇ ਨੇ ਕਿਹਾ ਕਿ ਜੀ ਤੁਸੀਂ ਗੁਰੂ ਸਾਹਿਬ ਦਾ ਆਵਾਜ਼ਾ ਲੈ ਲਓ। ਆਪਾਂ ਅੱਜ ਕੱਲ੍ਹ ਹੁਕਮਨਾਮਾ ਕਹਿੰਦੇ ਹਾਂ ਜਾਂ ਵਾਕ ਕਹਿੰਦੇ ਹਾਂ, ਉਸ ਵੇਲੇ ਆਵਾਜ਼ਾ ਸ਼ਬਦ ਪ੍ਰਚਲਿਤ ਸੀ। ਆਵਾਜ਼ਾ ਲਓ ਜੀ। ਗੁਰੂ ਸਾਹਿਬ ਦੀ ਜਿਸ ਤਰ੍ਹਾਂ ਸਵੇਰੇ ਇਹ ਪ੍ਰਕਾਸ਼ ਕਰਦੇ ਨੇ, ਪਹਿਲੇ ਪ੍ਰਕਾਸ਼ ਵੇਲੇ ਪੰਨੇ ਇਕੱਠੇ ਕਰਕੇ ਤੇ ਐਟ ਰੈਂਡਮ ਇੱਕ ਜਗ੍ਹਾ ਤੋਂ ਖੋਲ੍ਹ ਕੇ ਵਾਕ ਪੜ੍ਹਿਆ ਗਿਆ, ਤਾਂ ਉਹ ਵਾਕ ਬੜਾ ਮਾਕੂਲ ਸੀ ਕਿ ਨਿਰਗੁਣਿਆਂ ਨੂੰ ਆਪੇ ਬਖਸ਼ ਲੈ ਭਾਈ, ਸਤਿਗੁਰ ਕੀ ਸੇਵਾ ਲਾਏ, ਸਤਿਗੁਰ ਕੀ ਸੇਵਾ ਸਫਲ ਹੋਇ ਭਾਈ, ਜੇ ਕੋ ਕਰੇ ਚਿਤ ਲਾਈ। ਤਾਂ ਉਹ ਐਨ ਐਗਜ਼ੈਕਟ ਉਸ ਮੌਕੇ ਦੇ ਅਨੁਸਾਰ ਔਰ ਉਸ ਕਰਤੱਵ ਦੇ ਅਨੁਸਾਰ ਸੀ ਜਿਹੜਾ ਉਹ ਕਰਨ ਵਾਸਤੇ ਉੱਥੇ ਆਏ ਹੋਏ ਸਨ। ਤਾਂ ਸਾਰੇ ਪੁਜਾਰੀ ਡਰ ਗਏ। ਉਹਨਾਂ ਨੇ ਕਿਹਾ ਵੀ ਇਹ ਬਿਲਕੁਲ ਠੀਕ ਹੈ, ਗੁਰੂ ਤਾਂ ਆਪ ਕਹਿ ਰਿਹਾ ਕਿ ਜਾਤ ਪਾਤ ਕੁਛ ਨਹੀਂ ਹੁੰਦਾ, ਤੇ ਇਹ ਸਾਰੇ ਜਿਹੜੇ ਜਿਨ੍ਹਾਂ ਨੂੰ ਅਸੀਂ ਨੀਚ ਕਹਿੰਦੇ ਹਾਂ, ਇਹ ਸਾਰੇ ਇਹ ਅਧਿਕਾਰ ਰੱਖਦੇ ਨੇ ਸਾਡੇ ਬਰਾਬਰ ਦੇ। ਉਹ ਫਿਰ ਉੱਥੋਂ ਛੱਡ ਕੇ ਦਰਬਾਰ ਸਾਹਿਬ ਤੋਂ ਭੱਜ ਗਏ। ਤਾਂ ਇਹ ਗੁਰਦੁਆਰਾ ਮੂਵਮੈਂਟ ਦਾ ਪਹਿਲੀ ਸਫਲਤਾ ਸੀ ਔਰ ਗੁਰਦੁਆਰਾ ਸੁਧਾਰ ਦੇ ਵਿੱਚ ਇਹ ਪਹਿਲੀ ਜਿੱਤ ਸੀ ਸਿੱਖਾਂ ਦੀ। ਉਹ ਉੱਥੋਂ ਅਰਦਾਸ ਕਰਕੇ ਤੇ ਫਿਰ ਅਕਾਲ ਤਖਤ ਸਾਹਿਬ ਤੇ ਆ ਗਏ। ਅਕਾਲ ਤਖਤ ਸਾਹਿਬ ਦੇ ਵੀ ਪੁਜਾਰੀ ਸਾਰੇ ਭੱਜ ਗਏ। ਉਹਨਾਂ ਨੇ ਵੀ ਦੇਖਿਆ ਵੀ ਸਾਡੇ ਕੋਲ ਕੋਈ ਪੈਰ ਤਾਂ ਹੈ ਨਹੀਂ ਖੜ੍ਹੇ ਰਹਿਣ ਨੂੰ, ਤਾਂ ਉਹ ਵੀ ਸਾਰੇ ਉੱਥੋਂ ਭੱਜ ਗਏ। ਸੋ ਜਦੋਂ ਚੈਲੰਜ ਕਰਨਾ ਤੁਸੀਂ ਇਸ ਨੂੰ, ਜਾਤ ਪਾਤ ਨੂੰ ਸਿੱਖਾਂ ਦੇ ਵਿੱਚ, ਉਦੋਂ ਉਸ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਫਰਮਾਨ ਤੋਂ, ਗੁਰੂ ਸਾਹਿਬਾਨ ਦੀ ਬਾਣੀ ਤੋਂ, ਔਰ ਜੋ ਉਹਨਾਂ ਦਾ ਫਲਸਫਾ ਹੈ ਪਰਮਾਤਮਾ ਦੇ ਬਾਰੇ ਔਰ ਜੋ ਸੰਸਾਰ ਦੀ ਉਤਪਤੀ ਦੇ ਬਾਰੇ, ਉਸ ਦੇ ਉੱਤੇ ਖੜ੍ਹੇ ਹੋ ਕੇ ਚੈਲੰਜ ਕਰਨਾ। ਸੋ ਇਸ ਤਰ੍ਹਾਂ ਇਹ ਚੈਲੰਜ ਪਹਿਲਾ ਸਫਲ ਹੋ ਗਿਆ। ਉਸ ਤੋਂ ਬਾਅਦ ਕਈ ਸਾਰੇ ਸਫਲ ਹੋਏ। ਇੱਕ ਛੋਟੀ ਜਿਹੀ ਗੱਲ ਹੈ ਕਿ ਪ੍ਰੋਫੈਸਰ ਦਰਸ਼ਨ ਸਿੰਘ ਕੀਰਤਨ ਕਰ ਰਹੇ ਸੀ, ਉਹਨਾਂ ਨੇ ਲਾਲ ਪੱਗ ਬੰਨ੍ਹੀ ਹੋਈ ਸੀ। ਅਕਾਲ ਤਖਤ ਦਾ ਜਥੇਦਾਰ ਜਿਹਨੂੰ ਕਹਿੰਦੇ ਨੇ, ਉਹ ਆ ਗਿਆ, ਕਹਿੰਦਾ ਦੇਖੋ ਜੀ, ਇਹ ਲਾਲ ਪੱਗ, ਲਾਲ ਜਿਹੜਾ ਰੰਗ ਹੈ, ਇਹ ਸਿੱਖਾਂ ਦਾ ਰੰਗ ਨਹੀਂ, ਤੇ ਤੁਸੀਂ ਇਸ ਨੂੰ ਇਸ ਤਰ੍ਹਾਂ ਇਹ ਪੱਗ ਨਹੀਂ ਬੰਨ੍ਹ ਸਕਦੇ ਇਸ ਰੰਗ ਦੀ। ਉਹਨਾਂ ਨੇ ਕਿਹਾ ਬਈ ਇਸ ਤਰ੍ਹਾਂ ਕਰਦੇ ਹਾਂ, ਮੈਂ ਕੀਰਤਨ ਕਰਨਾ ਇੱਥੇ, ਮਹੀਨਾ ਡੇਢ ਮਹੀਨਾ ਸ਼ਾਇਦ ਉਹਨਾਂ ਨੇ ਕਰਨਾ ਸੀ, ਮੈਂ ਕੀਰਤਨ ਕਰਨਾ, ਮੈਂ ਰੰਗਾਂ ਦੇ ਉੱਤੇ ਗੁਰੂ ਦਾ ਕੀ ਓਪੀਨੀਅਨ ਹੈ, ਮੈਂ ਉਸ ਦੇ ਬਾਰੇ ਕੀਰਤਨ ਕਰਾਂਗਾ। ਤੂੰ ਕਥਾ ਕਰਨੀ ਹੁੰਦੀ ਹੈ, ਤੂੰ ਜਾ ਕੇ ਉੱਥੇ ਮੰਜੀ ਸਾਹਿਬ ਕਥਾ ਕਰਿਆ ਕਰ ਔਰ ਦੱਸਿਆ ਕਰ ਵੀ ਕਿਹੜੇ ਇੱਕ ਰੰਗ ਜਿਹੜੇ ਸਿੱਖਾਂ ਦੇ ਵਾਸਤੇ ਅਨੁਕੂਲ ਹੈ ਤੇ ਕਿਹੜੇ ਨਹੀਂ ਹਨ। ਤਾਂ ਉਹ ਫਿਰ ਉਸ ਦੇ ਬਾਰੇ ਕੁਛ ਨਹੀਂ ਕਰ ਸਕੇ। ਤੇ ਹੁਣ ਲਾਲ ਰੰਗ, ਲਾਲ ਰੰਗ ਤਾ ਕੋ ਲਾਗਾ ਜਾ ਕੇ ਵਡਭਾਗਾ, ਇਹ ਵੀ ਗੁਰੂ ਦਾ ਫਰਮਾਨ ਹੈ। ਤੇ ਯਾਨੀ ਕਿ ਇਸ ਤਰ੍ਹਾਂ ਨਾਲ ਗੁਰੂ ਨੂੰ ਫੇਰ ਕੋਟ ਕੀਤਾ ਗਿਆ, ਗੁਰੂ ਦੀ ਅਥਾਰਟੀ ਫੇਰ ਕੋਟ ਕੀਤੀ ਗਈ ਔਰ ਜਿਹੜਾ ਭਰਮ ਸੀ, ਵਹਿਮ ਸੀ, ਉਸ ਨੂੰ ਮਿਟਾਇਆ ਗਿਆ। ਸੋ ਹੁਣ ਜਿਹੜੇ ਇਹ ਇਹਨਾਂ ਦੇ ਹਿੰਦੂ ਧਰਮ ਦੇ ਵਿੱਚ ਜੋ ਜਾਤ ਪਾਤ ਦਾ ਆਧਾਰ ਹੈ, ਉਹ ਸਿਰਫ ਵਹਿਮਾਂ ਭਰਮਾਂ ਦੇ ਉੱਤੇ ਆਧਾਰਿਤ ਹੈ। ਤਾਂ ਗੁਰੂ ਸਾਹਿਬ ਕੀ ਕਹਿੰਦੇ ਆ, ਹੁਣ ਇਹ ਜਾਤ ਪਾਤ ਨੂੰ ਛੱਡ ਨਹੀਂ ਸਕਦੇ। ਜਦੋਂ ਵੀ ਇਹ ਜਾਤ ਪਾਤ ਨੂੰ ਛੱਡਦੇ ਨੇ ਤਾਂ ਇਹਨਾਂ ਨੂੰ ਆਪਣੇ ਧਰਮ ਦੇ ਬਰਖਲਾਫ ਜਾਣਾ ਪੈਂਦਾ ਹੈ। ਧਰਮ ਦੀ ਜਿਹੜੀ ਹੈ, ਜੋ ਪ੍ਰੋਵੀਜ਼ਨ ਹੈ, ਉਸ ਨੂੰ ਡਿਫਾਈ ਕਰਨਾ ਪੈਂਦਾ ਹੈ। ਗਾਂਧੀ ਦੇ ਸਾਹਮਣੇ ਵੀ ਇਹੀ ਮਸਲਾ ਸੀ। ਉਹ ਕਹਿੰਦਾ ਸੀਗਾ ਕਿ ਜਾਤ ਪਾਤ ਤਾਂ ਵੇਦਾਂ ਸ਼ਾਸਤਰਾਂ ਦੇ ਵਿੱਚ ਲਿਖੀ ਹੋਈ ਹੈ। ਜਦੋਂ ਇੱਥੇ ਇੱਕ ਜਾਤ ਪਾਤ ਤੋੜਕ ਮੰਡਲ ਬਣਿਆ ਪੰਜਾਬ ਦੇ ਵਿੱਚ, ਔਰ ਉਹਨਾਂ ਨੇ ਅੰਬੇਡਕਰ ਨੂੰ ਬੁਲਾਇਆ ਜਾਤ ਪਾਤ ਦੇ ਉੱਤੇ ਲੈਕਚਰ ਦੇਣ ਵਾਸਤੇ, ਤਾਂ ਉਸ ਨੇ ਇੱਕ ਆਪਣਾ ਐਡਰੈਸ ਲਿਖਿਆ ਜਿਹਦਾ ਸੀਗਾ ਕਿ ਐਨਾਈਲੇਸ਼ਨ ਆਫ ਕਾਸਟ।
ਗਾਂਧੀ ਕੋਲੇ ਸਲਾਹ ਲੈਣ ਵਾਸਤੇ ਚਲੇ ਗਏ। ਕਹਿਣ ਲੱਗੇ, ਜੀ ਅਸੀਂ ਅੰਬੇਡਕਰ ਨੂੰ ਬੁਲਾ ਰਹੇ ਹਾਂ, ਅਸੀਂ ਜਾਤ ਪਾਤ ਦੇ ਬਰਖਲਾਫ ਹਾਂ। ਉਹ ਕਹਿੰਦਾ, ਜਾਤ ਪਾਤ ਦੇ ਬਰਖਲਾਫ ਤੁਸੀਂ ਕਿਸ ਤਰ੍ਹਾਂ ਹੋ ਸਕਦੇ ਹੋ? ਜਾਤ ਪਾਤ ਤਾਂ ਵੇਦਾਂ 'ਚ ਲਿਖਿਆ, ਸ਼ਾਸਤਰਾਂ 'ਚ ਲਿਖਿਆ, ਇਹ ਤਾਂ ਸਾਡੇ ਧਰਮ ਦਾ ਆਧਾਰ ਹੈ, ਇਸ ਨੂੰ ਤੁਸੀਂ ਕਿਵੇਂ ਡਿਫਾਈ ਕਰ ਸਕਦੇ ਹੋ? ਹੁਣ ਇਹ ਲੋਕ ਡਿਫਾਈ ਨਹੀਂ ਕਰ ਸਕਦੇ। ਇਹ ਚਾਹੇ ਕਨਸਟੀਟਿਊਸ਼ਨ ਦੇ ਵਿੱਚ ਕੁਛ ਲਿਖੀ ਰੱਖਣ, ਲੇਕਿਨ ਜਦੋਂ ਹਿੰਦੂ ਧਰਮ ਦਾ ਉਥਾਨ ਹੋਏਗਾ, ਉਭਾਰ ਹੋਏਗਾ, ਲੋਕਾਂ ਦੇ ਵਿੱਚ ਹਿੰਦੂ ਧਰਮ ਦੇ ਬਾਰੇ ਜਾਣਕਾਰੀ ਜਾਂ ਉਹਦੇ ਨਾਲ ਮੋਹ ਜਾਂ ਇਹ ਵਧੇਗਾ, ਤਾਂ ਉਹ ਮੁੜ ਮੁੜ ਕੇ ਜਾਤ ਪਾਤ ਦੇ ਉੱਤੇ ਆਉਣਗੇ। ਸਿੱਖਾਂ ਦੀ ਪੋਜੀਸ਼ਨ ਇਸ ਤੋਂ ਫਰਕ ਹੈ। ਸਿੱਖਾਂ ਦੀ ਕੀ ਪੋਜੀਸ਼ਨ ਹੈ? ਗੁਰੂ ਸਾਹਿਬ ਨੇ ਜਿਸ ਵੇਲੇ ਅੰਮ੍ਰਿਤ ਛਕਾਇਆ ਤਾਂ ਉਹਨਾਂ ਨੇ ਕਿਹਾ ਕਿ ਭਾਈ, ਇੱਕ ਨਾਸ਼ ਡਾਕਟਰਿਨ, ਨਾਸ਼ ਦਾ ਸਿਧਾਂਤ ਗੁਰੂ ਸਾਹਿਬ ਨੇ ਪ੍ਰਚਲਿਤ ਕੀਤਾ ਕਿ ਮੇਰਾ ਖਾਲਸਾ ਧਰਮ ਨਾਸ਼, ਕਰਮ ਨਾਸ਼, ਕੁਲ ਨਾਸ਼ ਤੇ ਭਰਮ ਨਾਸ਼, ਸ਼ਰਮ ਨਾਸ਼ ਹੋਏਗਾ। ਸ਼ਰਮ ਨਾਸ਼ ਜਿਹੜਾ ਵੀ ਕੋਈ ਤੁਸੀਂ ਕਿਰਤ ਕਹਿੰਦੇ ਹੋ ਜੀ ਫਲਾਨਾ ਤਰਖਾਣ ਹੈ ਤਾਂ ਤਰਖਾਣ ਹੀ ਰਹੇਗਾ, ਇਹ ਨਹੀਂ ਹੈਗਾ, ਇਹ ਅਸੀਂ ਸਾਰਾ ਕੁਝ ਨਾਸ਼ ਕਰਤਾ। ਸਿੱਖ ਧਰਮ ਸ਼ੁਰੂ ਹੁੰਦਾ ਹੈ ਜਦੋਂ ਪਹਿਲੀ ਵਾਰੀ ਅੰਮ੍ਰਿਤ ਛਕਦਾ ਸਿੱਖ, ਉਦੋਂ ਸਿੱਖੀ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਤਾਂ ਸਿੱਖ ਧਰਮ ਦੀ ਸ਼ੁਰੂਆਤ ਹੀ ਇਹ ਸਾਰੇ ਭਰਮਾਂ ਵਹਿਮਾਂ ਨੂੰ, ਜਾਤ ਪਾਤ ਨੂੰ ਛੱਡ ਕੇ ਹੁੰਦੀ ਹੈ। ਉਸ ਤੋਂ ਬਿਨਾਂ ਉਹ ਸਿੱਖ ਨਹੀਂ ਬਣ ਸਕਦਾ। ਸੋ ਉਧਰਲੇ ਪਾਸੇ ਉਹ ਹਿੰਦੂ ਧਰਮ ਜੇ ਆਪਣੀ ਜਾਤ ਪਾਤ ਨੂੰ ਛੱਡ ਦਿੰਦਾ ਤਾਂ ਉਹ ਹਿੰਦੂ ਧਰਮ ਉਸ ਦਾ ਨਸ਼ਟ ਹੋ ਜਾਂਦਾ ਹੈ। ਇਧਰਲੇ ਪਾਸੇ ਜੇ ਉਹ ਸਾਰਾ ਕੁਝ ਛੱਡ ਕੇ ਤੇ ਅੰਮ੍ਰਿਤ ਛਕਦਾ ਹੈ, ਅੰਮ੍ਰਿਤ ਦੀ ਦਾਤ ਮੰਗਦਾ ਹੈ, ਤਾਂ ਉਹ ਸਿੱਖ ਬਣਦਾ ਹੈ। ਸੋ ਇਹ ਸਾਰਾ ਕੰਟਰਾਸਟ ਹੈ, ਬਿਲਕੁਲ ਡਿਫਰੈਂਟ ਹੈ ਉਹਦੇ ਨਾਲੋਂ। ਤੇ ਇਸ ਤਰ੍ਹਾਂ ਦੀ ਪੋਜੀਸ਼ਨ ਸਿੱਖਾਂ ਦੀ ਇਸ ਵੇਲੇ, ਜਦੋਂ ਜਦੋਂ ਵੀ ਸਿੱਖ ਆਪਣੇ ਜੋਬਨ ਦੇ ਵਿੱਚ ਆਉਣਗੇ, ਜਦੋਂ ਜਦੋਂ ਸਿੱਖੀ ਨੂੰ ਜ਼ਿਆਦਾ ਯਾਦ ਕਰਨਗੇ, ਉਦੋਂ ਉਦੋਂ ਇਹ ਇਸ ਭਰਮ ਤੋਂ, ਜਾਤ ਪਾਤ ਦੇ ਪ੍ਰਬੰਧ ਤੋਂ ਦੂਰ ਜਾਣਗੇ। ਜਦੋਂ ਜਦੋਂ ਹਿੰਦੂ ਆਪਣੇ ਧਰਮ ਨੂੰ ਯਾਦ ਕਰਨਗੇ, ਆਪਣੇ ਧਰਮ ਦੇ ਨੇੜੇ ਆਉਣਗੇ, ਉਦੋਂ ਉਦੋਂ ਉਹਨਾਂ ਨੂੰ ਇਹ ਜਾਤ ਪਾਤ ਦਾ ਸਿਸਟਮ ਜ਼ਿਆਦਾ ਜਕੜ ਕਰੇਗਾ ਉਹਨਾਂ ਦੇ ਉੱਤੇ।
ਕੂੜ ਫਿਰੈ ਪਰਧਾਨ ਵੇ ਲਾਲੋ।